ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸ਼ਰਬਤ ਬਣਾਵਾਂਗੇ। ਦੋ ਕੌਲੀਆਂ ਖੰਡ ਦੀਆਂ ਪਾਵਾਂਗੇ। ਆ ਖੰਡ ਹੀ ਰੱਖੀ ਆਪਾਂ ਕੋਲੇ ਤੇ ਵੀ ਇਹਦੇ ਚ ਭਰ ਕੇ ਦੋ ਕੌਲੀਆਂ ਪਾਵਾਂਗੇ। ਕੜਾਹੀ 'ਚ ਪਾ ਦਿਆਂਗੇ। ਇੱਕ ਕੌਲੀ ਹੋਰ ਪਾ ਦਿਆਂਗੇ। ਡੇਢ ਕੌਲੀ ਪਾਣੀ ਦੀ ਪਾਵਾਂਗੇ। ਹੁਣ ਆਪਾਂ ਚੁੱਲ੍ਹੇ ਤੇ ਧਰ ਦਿਆਂਗੇ, ਅੱਗ ਬਲ ਪਈ। ਜਦੋਂ ਖੰਡ ਖੁਰ ਗਈ, ਬਾਕੀ ਦਾ ਸਮਾਨ ਆਪਾਂ ਫੇਰ ਪਾਵਾਂਗੇ। ਲਓ, ਖੰਡ ਖੁਰ ਗਈ ਸਾਰੀ ਤੇ ਹੁਣ ਆਪਾਂ ਵਿੱਚ ਨਿੰਬੂ ਨਿਚੋੜਾਂਗੇ। ਛਾਣਨੀ 'ਚ ਨਿਚੋੜਾਂਗੇ ਇਹਨੂੰ, ਕੋਈ ਬੀ ਬੂ ਨਹੀਂ ਵਿੱਚ ਪੈਂਦਾ। ਹੁਣ ਆਪਾਂ ਵਿੱਚ ਰੰਗ ਪਾਵਾਂਗੇ। ਅੱਧਾ ਚਮਚਾ ਰੰਗ ਦਾ ਪਾਵਾਂਗੇ।
ਚੰਗੀ ਤਰ੍ਹਾਂ ਜਦੋਂ ਪੂਰੀ ਗਾੜ੍ਹੀ ਹੋ ਗਈ, ਫਿਰ ਆਪਾਂ ਵਿੱਚ ਗੁਲਾਬ ਜਲ ਪਾਵਾਂਗੇ। ਮੱਠੀ ਮੱਠੀ ਅੱਗ ਤੇ ਹੋਈ ਜਾਊ ਗਾੜ੍ਹੀ। ਲਓ, ਸਕੈਸ਼ ਆਪਣੀ ਪੂਰੀ ਗਾੜ੍ਹੀ ਹੋ ਗਈ। ਹੁਣ ਆਪਾਂ ਗੁਲਾਬ ਜਲ ਪਾਵਾਂਗੇ। ਪੌਣੀ ਕੁ ਕੜਛੀ ਗੁਲਾਬ ਜਾਮੁਨ ਦੀ ਪਾਈ ਆਪਾਂ। ਆਪਾਂ ਬਸ ਹੁਣ ਥੋੜ੍ਹਾ ਚਿਰ ਹੋਰ ਸੇਕ ਲਵਾਵਾਂਗੇ, ਦੋ ਤਿੰਨ ਮਿੰਟ, ਫਿਰ ਆਪਾਂ ਲਾਹ ਲਾਂਗੇ। ਲਓ, ਆਪਣੀ ਸਕੈਸ਼ ਬਣ ਕੇ ਤਿਆਰ ਹੈ ਹੁਣ, ਤੇ ਆਪਾਂ ਲਾਵਾਂਗੇ ਤੇ ਠੰਡਾ ਕਰਕੇ ਤੁਹਾਨੂੰ ਦੁੱਧ 'ਚ ਵੀ ਪਾ ਕੇ ਦਿਖਾਵਾਂਗੇ। ਆਪਾਂ ਇਹਨੂੰ ਬੱਠਲ 'ਚ ਪਾਣੀ ਪਾ ਕੇ ਠੰਡਾ ਤੇ ਠੰਡਾ ਕਰਕੇ ਫੇਰ ਵੇਖੀ ਨਾ ਵੀ ਆਪਾਂ ਦੁੱਧ 'ਚ ਪਾਵਾਂਗੇ। ਲਓ, ਹੁਣ ਸਕੈਸ਼ ਠੰਡਾ ਹੋ ਗਿਆ ਜਮਾ। ਆਪਾਂ ਪਾਣੀ ਧਰ ਕੇ ਠਾਰਿਆ ਤੇ ਆਪਾਂ ਹੁਣ ਜੱਗ 'ਚ ਪਾ ਕੇ ਫਿਰ ਬੋਤਲ 'ਚ ਪਾਵਾਂਗੇ। ਕੜਛੀ ਬਾਹਰ ਕੱਢ ਦਿਆਂਗੇ। ਹੁਣ ਆਪਾਂ ਬੋਤਲ 'ਚ ਪਾ ਦਿਆਂਗੇ। ਸਕੈਸ਼ ਦੇਖੋ ਆਪਣਾ ਕਿੰਨਾ ਵਧੀਆ ਬਣ ਗਿਆ, ਬਹੁਤ ਵਧੀਆ ਬਣਿਆ ਸਕੈਸ਼। ਆਪਾਂ ਦੁੱਧ 'ਚ ਪਾਵਾਂਗੇ ਹੁਣ।
ਬਰਫ਼ ਪਾ ਦਿਆਂਗੇ। ਤੇ ਆਪਾਂ ਪਾਣੀ 'ਚ ਪਾ ਕੇ ਵੀ ਪੀ ਸਕਦੇ ਆਂ ਠੰਡੇ 'ਚ, ਤੇ ਆਪਾਂ ਵੇਖੇ ਨਾ ਦੁੱਧ 'ਚ ਪਾ ਕੇ ਵੀ ਪੀ ਸਕਦੇ ਆਂ। ਇਹਨੂੰ ਇਕੱਠਾ ਬਣਾ ਕੇ ਰੱਖ ਸਕਦੇ ਆਂ ਆਪਾਂ ਫਰਿੱਜ 'ਚ। ਤੇ ਆਪਾਂ ਉੱਤੇ ਚੈਰੀ ਪਾ ਸਕਦੇ ਆਂ, ਜਿਹਨੇ ਚੈਰੀ ਪਾਉਣੀ ਹੋਵੇ ਪਾ ਸਕਦੇ ਆ। ਬਹੁਤ ਵਧੀਆ ਬਣ ਗਈ ਸਕਵੈਸ਼ ਆਪਣੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।